ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਡੰਡੋਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪਰਮ ਅਤੀ ਸਤਿਕਾਰਯੋਗ ਸਾਹਿਬੇ ਕਮਾਲ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੋਦ ਦੇ ਅੰਦਰ ਜੁੜ ਮਿਲ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੀ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜੁੜ ਮਿਲ ਬੈਠੇ ਹਾਂ। ਆਓ ਫਤਿਹ ਨਾਲ ਆਪਾਂ ਸਾਂਝ ਪਾਈਏ। ਜਿੰਨੇ ਵੀ ਆਪ ਜੀ ਜੁੜ ਮਿਲ ਬੈਠੇ ਹੋ, ਦੋਨੇ ਹੱਥ ਜੋੜ ਕਰ ਬੜੇ ਹੀ ਪ੍ਰੇਮ ਤੇ ਸਤਿਕਾਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਪਵਿੱਤਰ ਬਾਣੀ ਜਾਪ ਸਾਹਿਬ ਦੀ ਬਾਣੀ। ਰੋਜ਼ ਦੇ ਦੀਵਾਨਾਂ ਦੇ ਵਿੱਚ ਆਪਾਂ ਨਿਰੰਤਰ ਲੜੀਵਾਰ ਇਸ ਬਾਣੀ ਦੀ ਵਿਚਾਰ ਕਰਦੇ ਆ ਰਹੇ ਹਾਂ। ਕੱਲ ਆਪਾਂ ਇੱਕ ਸੌ ਤੇਰਾਂ ਨੰਬਰ ਛੰਦ ਤੋਂ ਵਿਚਾਰ ਜਿਹੜੀ ਹੈ ਉਹ ਸਮਾਪਤ ਕੀਤੀ ਸੀ। ਇਸ ਤੋਂ ਅੱਗੇ ਗੁਰੂ ਸਾਹਿਬ ਜੀ ਮਹਾਰਾਜ ਜੋ ਅਪਾਰ ਬਖਸ਼ਿਸ਼ ਕਰਦੇ ਹਨ, ਕਿ ਸਰਬੱਤਰ ਦੇਸੈ। ਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਹਰੇਕ ਦੇਸ਼ ਦੇ ਵਿੱਚ ਤੂੰ ਮੌਜੂਦ ਹੈ, ਹਰ ਦੇਸ਼ ਦੇ ਵਿੱਚ ਤੂੰ ਵਸਦਾ ਹੈ। ਕਿ ਸਰਬੱਤਰ ਦੇਸੈ ਕਿ ਸਰਬੱਤਰ ਭੇਸੈ, ਹਰੇਕ ਬੇਸ ਦੇ ਵਿੱਚ ਵੀ ਤੂੰ ਮੌਜੂਦ ਹੈ। ਜਿੰਨੇ ਵੀ ਜੀ ਜੰਤ ਲਾ ਲਓ, ਇਸ ਕੁਦਰਤ ਦੇ ਅੰਦਰ ਜਿੰਨੇ ਵੀ ਜੀ ਜੰਤ ਵੇਖਦੇ ਵਸਦੇ ਨੇ, ਸਾਹਿਬ ਜੀ ਕਹਿੰਦੇ ਤੂੰ ਸਾਰਿਆਂ ਦੇ ਵਿੱਚ ਵਸਦਾ ਏ, ਸਾਰਿਆਂ ਦੇ ਵਿੱਚ ਤੇਰਾ ਵਾਸਾ ਹੈ। ਕਿ ਸਰਬੱਤਰ ਭੇਸੈ ਕਿ ਸਰਬੱਤਰ ਕਾਲੈ। ਕਾਲਾ ਦਾ ਭਾਵ ਹੈ ਮੌਤ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਸਭ ਜੀਵਾਂ ਨੂੰ ਤੂੰ ਮਾਰਨ ਵਾਲਾ ਹੈ, ਖਤਮ ਕਰਨ ਵਾਲਾ ਹੈ। ਕਿ ਸਰਬੱਤਰ ਪਾਲੈ, ਤੇ ਸਾਰੇ ਜੀਵਾਂ ਨੂੰ ਤੂੰ ਪਾਲਣ ਵਾਲਾ ਵੀ ਆਪ ਹੀ ਹੈ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੋਈ ਵੀ ਆਪਾਂ ਛੰਦ ਵਿਚਾਰਦੇ ਹਾਂ, ਜਿੱਥੇ ਸਾਹਿਬ ਜੀ ਨੇ ਪਾਲਣ ਦੀ ਗੱਲ ਕੀਤੀ ਉੱਥੇ ਮਾਰਨ ਦੀ ਵੀ ਗੱਲ ਸਾਹਿਬ ਨੇ ਕੀਤੀ ਹੈ, ਜ਼ਿਆਦਾਤਰ ਮੌਤ ਦੀ ਵੀ ਗੱਲ ਕੀਤੀ ਹੈ। ਮੈਂ ਛੋਟੀ ਜਿਹੀ ਬੇਨਤੀ ਕਰ ਦਿੰਦਾ, ਮੌਤ ਤੋਂ ਬਚਾਅ ਬਹੁਤ ਕਰਦਾ ਮਨੁੱਖ ਜੀ। ਕੌਣ ਚਾਹੁੰਦਾ ਜੀ ਮੈਨੂੰ ਮੌਤ ਆਵੇ? ਕੋਈ ਨਹੀਂ ਚਾਹੁੰਦਾ। ਮਨੁੱਖ ਬਚਾਅ ਬਹੁਤ ਕਰਦਾ ਹੈ। ਥੋੜਾ ਬਹੁਤ ਢਿੱਲਾ ਮੱਠਾ ਹੋ ਜੇ ਮਨੁੱਖ ਜਿਹੜਾ ਉਹ ਦੌੜਦਾ ਹੈ, ਭੱਜਦਾ ਹੈ, ਬਚਾਅ ਕਰਦਾ ਵੀ ਕੁਝ ਹੋ ਨਾ ਜਾਵੇ। ਪਰ ਅਸਲੀਅਤ ਇਹ ਹੈ ਵੀ ਮੌਤ ਤੋਂ ਬਚ ਕੋਈ ਨਹੀਂ ਸਕਿਆ। ਬਚਾਅ ਬਹੁਤ ਕਰਦਾ ਮਨੁੱਖ ਜੀ। ਮਨੁੱਖ ਦੀ ਇਹ ਚਾਹਨਾ ਹੈ ਹੀ ਨਹੀਂ ਕਿ ਮੈਂ ਸੰਸਾਰ ਤੋਂ ਜਾਵਾਂ, ਮੈਂ ਸੰਸਾਰ ਤੋਂ ਕੂਚ ਕਰਾਂ, ਇਹ ਮਨੁੱਖ ਦੀ ਚਾਹਨਾ ਹੈ ਹੀ ਨਹੀਂ। ਮਨੁੱਖ ਮੁਖ ਤੋਂ ਚਾਹੇ ਆਖ ਦਵੇ ਇਹ ਗੱਲ ਵੀ ਜਾਣਾ ਤਾਂ ਸਭ ਨੇ ਹੈ ਜੀ, ਚਾਹੇ ਮੈਂ ਵੀ ਇੱਥੇ ਸਟੇਜ ਤੇ ਬੋਲ ਕੇ ਆਖ ਰਿਹਾ, ਪਰ ਚਾਹਨਾ ਨਹੀਂ ਹੁੰਦੀ ਮਨੁੱਖ ਦੀ ਜੀ। ਵਿਰਲਾ ਹੀ ਕੋਈ ਮਨੁੱਖ ਜਿਹੜਾ ਇਸ ਚੀਜ਼ ਨੂੰ ਕਬੂਲ ਕਰਦਾ ਹੈ। ਪਰ ਮਨੁੱਖ ਦੀ ਚਾਹਨਾ ਨਹੀਂ ਹੁੰਦੀ ਵੀ ਮੈਂ ਸੰਸਾਰ ਤੋਂ ਜਾਵਾਂ, ਮੈਨੂੰ ਵੀ ਮੌਤ ਆਵੇ। ਬਚਾਅ ਬਹੁਤ ਕਰਦਾ ਹੈ, ਪਰ ਅਸਲੀਅਤ ਇਹ ਹੈ ਵੀ ਮੌਤ ਤੋਂ ਬਚ ਕੋਈ ਨਹੀਂ ਸਕਿਆ। ਸੰਸਾਰ ਦੇ ਵਿੱਚ ਚਾਹੇ ਜਿੰਨੇ ਮਰਜ਼ੀ ਪੀਰ ਪੈਗੰਬਰ ਰਾਜੇ ਮਹਾਰਾਜੇ ਜਿੰਨੇ ਵੀ ਆਏ ਆ ਜੀ, ਕੋਈ ਵੀ ਮੌਤ ਤੋਂ ਨਹੀਂ ਬਚ ਸਕਿਆ ਜੀ।
ਇੱਕ ਨਾ ਇੱਕ ਦਿਨ ਇਸ ਸਰੀਰ ਰੂਪੀ ਘਰ ਦੇ ਕੁੰਡੇ ਨੂੰ ਖੜਕਾਣਾ ਹੈ ਜੀ ਮੌਤ ਨੇ। ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਇੱਕ ਬਚਨ ਬੜਾ ਪਿਆਰਾ ਹੈ ਜੀ, ਸਮਝਾਇਆ ਜੀ ਗੁਰੂ ਸਾਹਿਬ ਜੀ ਨੇ, ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ। ਹੇ ਮਨਾ ਸੁਣ, ਹੁਣ ਵੇਲਾ ਹੈ ਪਰਮਾਤਮਾ ਨੂੰ ਪਾਉਣ ਦਾ। ਵੇਲਾ ਕਿਉਂ ਹੈ ਜੀ, ਵਕਤ ਕਿਉਂ ਹੈ ਹੁਣ? ਕਿਉਂਕਿ ਹੁਣ ਮਨੁੱਖਾ ਦੇਹੀ ਮਿਲੀ ਹੈ ਤੈਨੂੰ। ਇਹ ਜੋਤ ਅੱਗੇ ਜਾ ਕੇ ਕਿਹੜੇ ਸਰੀਰ 'ਚ ਜਾਣੀ ਕੋਈ ਪਤਾ ਨਹੀਂ ਜੀ। ਜੇ ਹੋਰ ਜੀ ਜੰਤ ਦੇ ਸਰੀਰ 'ਚ ਚਲੀ ਗਈ ਇਹ ਜੋਤ ਤੇ ਉਹਦਾ ਕੋਈ ਮਨੋਰਥ ਨਹੀਂ ਹੋਵੇਗਾ, ਉਹਦੇ ਕੋਲ ਮੌਕਾ ਜਾਂ ਵੇਲਾ ਨਹੀਂ ਹੋਵੇਗਾ। ਪਰ ਅੱਜ ਜਿਹੜਾ ਮਨੁੱਖਾ ਸਰੀਰ ਮਿਲਿਆ ਨਾ ਕੀਮਤੀ, ਇਸੇ ਲਈ ਗੁਰੂ ਸਾਹਿਬ ਜੀ ਨੇ ਆਖਿਆ ਇਹ ਮਨੁੱਖਾ ਜੀਵਨ ਮਿਲਿਆ ਏ। ਸਾਹਿਬ ਜੀ ਕਹਿੰਦੇ ਇਸ ਲਈ ਤੇਰੇ ਕੋਲ ਵੇਲਾ ਏ, ਕਿਉਂਕਿ ਮਨੁੱਖਾ ਜੀਵਨ ਦੇ ਵਿੱਚ ਤੂੰ ਨਾਮ ਜਪ ਸਕਦਾ ਹੈ, ਨਾਮ ਨੂੰ ਧਿਆ ਸਕਦਾ ਹੈ। ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ, ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇ। ਜਦੋਂ ਤੱਕ ਇਸ ਜਵਾਨੀ 'ਚ ਇਸ ਸਰੀਰ ਦੇ ਵਿੱਚ ਸਵਾਸ ਹੈ ਉਦੋਂ ਤੱਕ ਇਹ ਸਰੀਰ ਹੈ। ਸਵਾਸ ਕਰਕੇ ਸਰੀਰ ਹੈ ਜੀ ਸਾਡਾ। ਜੇ ਸਵਾਸ ਰੁਕ ਗਏ ਜਾਂ ਇਹਦੇ ਚੋਂ ਜੋਤ ਨਿਕਲ ਗਈ, ਸਰੀਰ ਕਿਸ ਕੰਮ ਦਾ ਜੀ? ਮਿੱਟੀ ਹੈ ਜੀ, ਢੇਰੀ ਹੈ ਬਸ, ਇਹਦਾ ਇਹ ਕਿਸੇ ਕੰਮ ਦਾ ਨਹੀਂ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਧਿਆਨ ਕਰ ਥੋੜਾ ਜਿਹਾ, ਉਸ ਪਰਮਾਤਮਾ ਦੇ ਨਾਮ ਨਾਲ ਜੁੜਨਾ ਕਰ। ਜਦੋਂ ਤੱਕ ਇਹ ਸਵਾਸ ਚੱਲਦੇ ਨੇ ਉਦੋਂ ਤੱਕ ਹੀ ਇਹ ਸਰੀਰ ਹੈ ਜੀ। ਬਾਬਾ ਕਬੀਰ ਜੀ ਨੇ ਆਖਿਆ ਨਾ, ਕਬੀਰ ਇਹ ਤਨ ਜਾਏਗਾ ਕਵਨੇ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ। ਭਲਿਆ ਇਸ ਸਰੀਰ ਨੇ ਮਿੱਟੀ ਹੋਣਾ ਇੱਕ ਦਿਨ, ਤੈਨੂੰ ਕਿਹੜੇ ਪਾਸੇ ਲਾਇਆ ਹੋਇਆ ਤੂੰ? ਇਹਨੂੰ ਗੁਰੂ ਕੋਲ ਵੀ ਲੈ ਕੇ ਆਇਆ ਕਰ, ਇਹਨੂੰ ਪਰਮਾਤਮਾ ਵਾਲੇ ਪਾਸੇ ਵੀ ਲਾ, ਇਹਨੂੰ ਪਰਮਾਤਮਾ ਦੀ ਯਾਦ ਵਾਲੇ ਪਾਸੇ ਵੀ ਲਾ। ਕੈ ਸੰਗਤ ਕਰ ਸਾਧ ਕੀ ਕੈ ਹਰ ਕੇ ਗੁਣ ਗਾਏ। ਗੁਰਮੁਖਾਂ ਦੀ ਸੰਗਤ ਚ ਲੈ ਕੇ ਆ, ਪਰਮਾਤਮਾ ਦੇ ਨਾਮ ਨਾਲ ਜੁੜ। ਕਿਉਂ? ਕਿਉਂਕਿ ਇਹਨੇ ਮਿੱਟੀ ਹੋਣਾ ਇੱਕ ਦਿਨ ਜੀ। ਮੌਤ ਨੇ ਇਹਨੂੰ ਮਿੱਟੀ ਕਰ ਜਾਣਾ ਜੀ, ਮੌਤ ਨੇ ਇਹਨੂੰ ਖਾਲੀ ਕਰ ਜਾਣਾ। ਤੇ ਮੈਂ ਬੇਨਤੀ ਕੀਤੀ ਸੀ ਜੀ, ਮੌਤ ਕਿਸੇ ਦੀ ਸਕੀ ਥੋੜਾ ਹੈ ਜੀ, ਉਹ ਤਾਂ ਹੁਕਮ ਦੀ ਉਡੀਕ ਵਿੱਚ ਹੈ। ਬਿਨ ਗੁਣ ਕਾਮ ਨਾ ਆਵਈ ਢਹਿ ਢੇਰੀ ਤਨਖੇ।
ਇਹ ਸਰੀਰ ਗੁਣ ਤੋਂ ਬਗੈਰ ਵੀ ਬੇਕਾਰ ਹੈ ਜੀ। ਜਿਸ ਸਰੀਰ ਵਿੱਚ ਕੋਈ ਗੁਣ ਨਹੀਂ ਹੈ ਚੰਗਾ, ਤੇ ਸਰੀਰ ਵੀ ਢੇਰੀ ਹੈ ਜੀ। ਅਸੀਂ ਅਕਸਰ ਇਹ ਸ਼ਬਦ ਆਖ ਦਿੰਦੇ ਹਾਂ ਜੀ, ਜੇ ਤੇਰੇ ਜੀਵਨ 'ਚ ਕੋਈ ਗੁਣ ਹੀ ਨਹੀਂ, ਫਿਰ ਤੂੰ ਕੰਮ ਕਾਜ ਕੀ ਕਰੇਂਗਾ ਭਾਈ? ਜੇ ਤੇਰੇ ਅੰਦਰ ਕੋਈ ਗੁਣ ਹੀ ਨਹੀਂ ਹੈ, ਤੇਰੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਗੁਣ ਨਹੀਂ ਹੈ, ਤਾਂ ਫਿਰ ਤੂੰ ਬੇਕਾਰ ਹੈ, ਤੂੰ ਤਾਂ ਕਿਸੇ ਕੰਮ ਦਾ ਹੀ ਨਹੀਂ। ਗੁਣਾਂ ਦੀ ਕੀਮਤ ਹੈ ਨਾ ਜੀ। ਜਿਹਦੇ ਅੰਦਰ ਗੁਣ ਹੈ ਉਹ ਚੰਗੀ ਜੋਬ ਵੀ ਪ੍ਰਾਪਤ ਕਰ ਲੈਂਦਾ ਹੈ, ਉਹ ਚੰਗਾ ਅਹੁਦਾ ਵੀ ਹਾਸਲ ਕਰ ਲੈਂਦਾ ਹੈ। ਜੇ ਗੁਣ ਹੀ ਨਹੀਂ ਤੇ ਗੁਣ ਤੋਂ ਬਗੈਰ ਕੋਈ ਜੀਵਨ ਨਹੀਂ, ਕੋਈ ਕਮਾਈ ਨਹੀਂ ਜੀ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਇਹਦੇ ਅੰਦਰ ਜੇ ਪਰਮਾਤਮਾ ਦਾ ਕੋਈ ਗੁਣ ਨਹੀਂ ਹੈ, ਇਹ ਢੇਰੀ ਹੈ, ਇਹ ਬੇਕਾਰ ਹੈ। ਦੇਖੋ, ਛੋਟੀ ਜਿਹੀ ਬੇਨਤੀ ਕਰਨ ਲੱਗਾ, ਕਿਸੇ ਦੇ ਅਵਗੁਣਾਂ ਨੂੰ ਫਰੋਲਣਾ ਇਹ ਬੜਾ ਮਾੜਾ ਗੁਣ ਹੈ ਜੀ। ਆਪਣੇ ਅਵਗੁਣਾਂ ਨੂੰ ਫਰੋਲਣਾ ਇਹ ਬੜਾ ਚੰਗਾ ਗੁਣ ਹੈ। ਆਪਣੇ ਅਵਗੁਣਾਂ ਨੂੰ ਫਰੋਲਣਾ ਇਹ ਚੰਗਾ ਗੁਣ ਹੈ, ਪਰ ਇਹ ਗੁਣ ਹੈ ਕਿਸੇ ਵਿਰਲੇ ਦੇ ਅੰਦਰ। ਕਿਸੇ ਦੇ ਅਵਗੁਣਾਂ ਨੂੰ ਫਰੋਲਣਾ ਇਹ ਮਾੜਾ ਗੁਣ ਹੈ, ਪਰ ਹਰ ਮਨੁੱਖ ਚੱਕੀ ਬੈਠਾ ਜੀ, ਹਰ ਮਨੁੱਖ ਆਪਣੇ ਜੀਵਨ 'ਚ ਸਾਂਭੀ ਬੈਠਾ ਹੈ। ਮੈਂ ਕੇਵਲ ਗੁਣਾਂ ਦੀ ਗੱਲ ਕਰ ਰਿਹਾ ਵੀ ਇਹਦੇ ਅੰਦਰ ਹੈ ਕਿਹੜੇ ਗੁਣ, ਤੇ ਗੁਣਾਂ ਕਰਕੇ ਹੀ ਇਸ ਸਰੀਰ ਦੀ ਕੀਮਤ ਪੈਣੀ ਹੈ ਜੀ। ਇਸ ਸਰੀਰ ਦੀ, ਇਸ ਜੀਵਨ ਦੀ ਕੀਮਤ ਹੀ ਉਦੋਂ ਪੈਣੀ ਹੈ ਜਦੋਂ ਇਹਦੇ ਅੰਦਰ ਗੁਣ ਹੋਣਗੇ ਚੰਗੇ। ਤੇ ਗੁਰੂ ਸਾਹਿਬ ਜੀ ਨੇ ਕੀ ਵੇਖਣਾ ਜੀ? ਗੁਣਾਂ ਨੂੰ ਦੇਖਣਾ ਮਨੁੱਖ ਦੇ, ਵੀ ਇਹਦੇ ਅੰਦਰ ਹੈ ਕਿਹੜੇ ਗੁਣ ਨੇ, ਕਿੰਨੇ ਕੁ ਗੁਣ ਨੇ, ਚੰਗੇ ਗੁਣ ਕੇ ਮਾੜੇ ਗੁਣ ਨੇ। ਮੈਂ ਬੇਨਤੀ ਕਰ ਰਿਹਾ ਵੀ ਅਵਗੁਣਾਂ ਨੂੰ ਫਰੋਲਣਾ ਕਿਸੇ ਦੇ ਇਹ ਬੜਾ ਮਾੜਾ ਗੁਣ ਹੈ ਜੀ, ਪਰ ਆਪਣੇ ਅਵਗੁਣਾਂ ਨੂੰ ਫਰੋਲਣਾ ਇਹ ਚੰਗਾ ਗੁਣ ਹੈ। ਉਹ ਮੈਂ ਸੁਣ ਰਿਹਾ ਸੀ ਜੀ, ਹਜ਼ਰਤ ਉਮਰ ਸਾਹਿਬ ਉਹ ਸ਼ਾਮ ਦਾ ਸਮਾਂ ਗਲੀ ਚੋਂ ਗੁਜ਼ਰ ਰਹੇ, ਹੱਸਣ ਦੀ ਆਵਾਜ਼ ਸੁਣੀ ਉਹਨਾਂ ਨੇ ਜੀ, ਬੜੀ ਉੱਚੀ ਉੱਚੀ ਹੱਸ ਰਿਹਾ। ਹਜ਼ਰਤ ਉਮਰ ਜੀ ਨੂੰ ਥੋੜਾ ਗੁੱਸਾ ਆਇਆ ਵੀ ਇਹ ਕੌਣ ਹੈ ਮੂਰਖ, ਇੰਨੀ ਉੱਚੀ ਉੱਚੀ ਹੱਸ ਰਿਹਾ। ਹੁਣ ਸੌਣ ਦਾ ਸਮਾਂ ਏ, ਨਾਲੇ ਦੂਜਿਆਂ ਨੂੰ ਵੀ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ।
ਹਜ਼ਰਤ ਉਮਰ ਜੀ ਨੇ ਜਿੱਧਰੋਂ ਆਵਾਜ਼ ਆ ਰਹੀ ਸੀ ਨਾ, ਉਧਰਲੇ ਪਾਸੇ ਕੰਧ ਉੱਤੇ ਚੜ੍ਹ ਕੇ ਉਹਨਾਂ ਨੇ ਦੇਖਿਆ ਤੇ ਦੇਖਿਆ ਤੇ ਹੈਰਾਨ ਵੀ ਹੋ ਗਏ ਵੀ ਇੱਕ ਮਰਦ ਤੇ ਔਰਤ ਉੱਚੀ ਉੱਚੀ ਹੱਸ ਰਹੇ ਨੇ, ਹੱਸ ਹੀ ਨਹੀਂ ਰਹੇ, ਨਾਲ ਦਾਰੂ ਵੀ ਪੀ ਰਹੇ ਨੇ। ਹਜ਼ਰਤ ਉਮਰ ਜੀ ਬਹੁਤ ਗੁੱਸੇ ਚ ਹੋਏ ਵੀ ਏਡੇ ਮੂਰਖ ਲੋਕ, ਵੀ ਜਿਸ ਇਸਲਾਮ ਧਰਮ ਦੇ ਵਿੱਚ ਦਾਰੂ ਪੀਣਾ ਸਭ ਤੋਂ ਵੱਡਾ ਗੁਨਾਹ ਏ ਤੇ ਇਹ ਉਹ ਗੁਨਾਹ ਕਰ ਰਹੇ ਨੇ, ਪਾਪ ਕਮਾ ਰਹੇ ਨੇ। ਉਹਨਾਂ ਨੇ ਉੱਚੀ ਆਵਾਜ਼ 'ਚ ਆਖਿਆ, ਉਹ ਮੂਰਖੋ, ਉਹ ਮੂਰਖੋ, ਇਹ ਕੀ ਕਰੀ ਜਾਂਦੇ ਜੇ ਤੁਸੀਂ? ਇੰਨਾ ਉੱਚੀ ਉੱਚੀ ਹੱਸ ਵੀ ਰਹੇ ਜੇ ਤੇ ਤੁਸੀਂ ਆ ਪਾਪ ਵੀ ਕਰ ਰਹੇ ਹੋ, ਗੁਨਾਹ ਵੀ ਕਰ ਰਹੇ ਹੋ। ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਏ ਵੀ ਇਸਲਾਮ ਧਰਮ 'ਚ ਇਹ ਹਰਾਮ ਹੈ ਜਿਹੜਾ ਕੁਝ ਤੁਸੀਂ ਕਰ ਰਹੇ ਹੋ, ਤੇ ਤੁਹਾਨੂੰ ਸ਼ਰਮ ਨਾ ਆਈ ਏਡਾ ਵੱਡਾ ਪਾਪ ਕਰਦਿਆਂ ਹੋਇਆਂ? ਕੁਝ ਤਾਂ ਸ਼ਰਮ ਕਰਦੇ ਤੁਸੀਂ। ਹੁਣ ਜਿਹੜਾ ਮਨੁੱਖ ਦਾਰੂ ਪੀ ਰਿਹਾ ਸੀ, ਉਹਨੇ ਦਾਰੂ ਸੱਟੀ ਤੇ ਖੜੋ ਗਿਆ, ਹੱਥ ਜੋੜ ਲਏ ਉਹਨੇ। ਹੈਰਾਨ ਹੋ ਗਿਆ ਉਹ, ਕਹਿੰਦਾ ਹਾਂਜੀ ਹਜ਼ਰਤ ਜੀ, ਗਲਤੀ ਹੋਈ ਜੀ, ਪਰ ਮੈਂ ਇੱਕ ਗਲਤੀ ਕੀਤੀ ਹੈ, ਤੁਸੀਂ ਤਾਂ ਤਿੰਨ ਗਲਤੀਆਂ ਕਰਤੀਆਂ। ਹਜ਼ਰਤ ਉਮਰ ਜੀ ਬੜੇ ਹੀ ਗੁੱਸੇ ਵਿੱਚ ਹੋਏ, ਹੈਰਾਨ ਵੀ ਹੋਏ ਕਿ ਮੈਂ ਕਿਹੜੀ ਗਲਤੀ ਕਰਤੀ? ਕਹਿੰਦੇ ਭਲਿਆ ਮੈਂ ਕਿਹੜੀ ਗਲਤੀ ਕਰਤੀ? ਕਹਿੰਦੇ ਪਹਿਲੀ ਗਲਤੀ ਤੁਸੀਂ ਇਹ ਕੀਤੀ ਵੀ ਅੱਲਾਹ ਤਾਲਾ ਦਾ ਇਹ ਹੁਕਮ ਹੈ ਵੀ ਕਿਸੇ ਦੇ ਅਵਗੁਣ ਵੇਖ ਲਵੋ ਤਾਂ ਪਰਦੇ ਪਾ ਦਿਓ, ਨਾ ਕਿ ਛੱਤ ਤੇ ਚੜ੍ਹ ਕੇ ਰੌਲਾ ਪਾਓ ਤੁਸੀਂ। ਤੁਸੀਂ ਤਾਂ ਕੰਧ ਤੇ ਚੜ੍ਹ ਕੇ ਰੌਲਾ ਪਾਉਣ ਲੱਗ ਗਏ। ਜੇ ਸਾਡੇ ਅਵਗੁਣ ਵੇਖ ਹੀ ਲਏ ਸੀ ਤੁਸੀਂ, ਤਾਂ ਤੁਸੀਂ ਤਾਂ ਛੱਤ ਤੇ ਚੜ੍ਹ ਕੇ ਰੌਲਾ ਪਾਉਣ ਲੱਗ ਗਏ। ਇਹ ਤਾਂ ਮਨੁੱਖ ਦਾ ਸੁਭਾਅ ਬਣ ਗਿਆ ਜੀ। ਕਿਸੇ ਦਾ ਅਵਗੁਣ ਵੇਖੇਗਾ ਤੇ ਸਾਰਿਆਂ ਪਾਸੇ ਫੈਲਾਉਣ ਦਾ ਉੱਦਮ ਕਰ ਦੇਗਾ, ਪਰ ਜੇ ਕਿਸੇ ਦਾ ਗੁਣ ਦੇਖਦਾ ਤੇ ਜੀਭ ਨੂੰ ਤਾਲਾ ਲੱਗ ਜਾਂਦਾ ਹੈ। ਹੁਣ ਤੁਸੀਂ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਹੁਣ ਆ ਕਿਸੇ ਦੇ ਅਵਗੁਣ ਜਾਂ ਮਾੜਾ ਕਰਮ ਦੀ ਵੀਡੀਓ ਆਵੇ ਨਾ ਤੇ ਕਈ ਲੋਕਾਂ ਨੇ ਸ਼ੇਅਰ ਕੀਤੀ ਹੁੰਦੀ, ਮਿਲੀਅਨ ਤੱਕ ਹੁੰਦੇ ਜੀ। ਉਹ ਤਾਂ ਮਾੜੀ ਚੀਜ਼ ਜਿਹੜੀ ਹੈ ਬੜੀ ਛੇਤੀ ਅੱਗੇ ਮਨੁੱਖ ਪਹੁੰਚਾਉਂਦਾ ਹੈ ਵੀ ਸਾਰਿਆਂ ਨੂੰ ਪਤਾ ਲੱਗ ਜੇ ਵੀ ਆਹ ਮਾੜਾ ਕੀਤਾ ਇਹਨੇ। ਮੈਂ ਬੇਨਤੀ ਕੀਤੀ ਸੀ ਜੀ ਦੀਵਾਨਾਂ ਦੇ ਅੰਦਰ, ਕਿਸੇ ਦੇ ਅਵਗੁਣਾਂ ਉੱਤੇ ਪਰਦਾ ਪਾਣਾ ਵੀ ਬੜਾ ਵੱਡਾ ਗੁਣ ਹੈ ਜੀ, ਪਰ ਇਹ ਸਮਰੱਥਾ ਮਨੁੱਖ 'ਚ ਹੈ ਨਹੀਂ।
ਮਨੁੱਖ ਚਾਹੁੰਦਾ ਵੀ ਥੋੜਾ ਜਿਹਾ ਅਵਗੁਣ ਪਤਾ ਲੱਗੇ ਤੇ ਸਭ ਪਾਸੇ ਦੱਸ ਦਿਆਂ ਮੈਂ ਆ ਫਲਾਣਾ ਇਸ ਤਰ੍ਹਾਂ ਦਾ ਹੈ। ਕਹਿੰਦੇ ਜੀ ਤੁਸੀਂ ਪਹਿਲੀ ਗਲਤੀ ਕੀਤੀ ਵੀ ਤੁਸੀਂ ਅਵਗੁਣਾਂ ਦੇ ਪਰਦਾ ਪਾਉਣ ਦੇ ਬਜਾਏ ਤੁਸੀਂ ਤਾਂ ਕੰਧ ਤੇ ਚੜ੍ਹ ਕੇ ਰੋਲਾ ਪਾਉਣ ਲੱਗ ਗਏ ਵੀ ਤੁਸੀਂ ਮਾੜੇ ਜੇ, ਇਹ ਗਲਤੀ ਨਹੀਂ ਹੈ। ਦੂਜੀ ਗਲਤੀ ਤੁਸੀਂ ਇਹ ਕੀਤੀ ਵੀ ਤੁਸੀਂ ਸਮਝਾਉਣ ਦੇ ਬਜਾਏ ਸਾਡੇ ਅਵਗੁਣਾਂ ਨੂੰ ਦੇਖਿਆ ਤੁਸੀਂ। ਅੱਲਾਹ ਤਾਲਾ ਦਾ ਤਾਂ ਇਹ ਹੁਕਮ ਹੈ ਨਾ, ਜਦੋਂ ਵੀ ਕਿਸੇ ਘਰੇ ਜਾਣਾ ਹੋਵੇ ਤਾਂ ਕੰਧ ਤੇ ਥੋੜਾ ਚੜ੍ਹ ਕੇ ਬੁਲਾਈਦਾ ਹੁੰਦਾ ਹੈ, ਉਹ ਤਾਂ ਦਰਵਾਜ਼ੇ ਵਾਲੇ ਪਾਸੋਂ ਜਾਈਦਾ ਹੈ। ਜੇ ਅਸੀਂ ਮਾੜਾ ਕੰਮ ਕਰ ਰਹੇ ਸੀ, ਤੁਸੀਂ ਕੰਧ ਤੇ ਕਿਉਂ ਚੜ੍ਹੇ? ਤੁਸੀਂ ਦਰਵਾਜ਼ੇ ਵਾਲੇ ਪਾਸੋਂ ਆਂਦੇ ਨਾ। ਤੇ ਤੀਜਾ ਤੁਸੀਂ ਗਲਤੀ ਤੀਜੀ ਤੁਸੀਂ ਗਲਤੀ ਇਹ ਕੀਤੀ, ਜਦੋਂ ਵੀ ਕਿਸੇ ਘਰ ਜਾਈਦਾ ਤੇ ਪਹਿਲਾਂ ਸਲਾਮ ਤੇ ਦੁਆ ਕਰੀਦੀ ਹੈ, ਤੁਸੀਂ ਆਂਦੇ ਨਾਲ ਹੀ ਮਾੜਾ ਆਖਣਾ ਸ਼ੁਰੂ ਕਰ ਦਿੱਤਾ। ਹਜ਼ਰਤ ਉਮਰ ਜੀ ਨੇ ਨਾ ਇਸ ਗੱਲ ਨੂੰ ਮਹਿਸੂਸ ਕੀਤਾ, ਕੰਧ ਤੋਂ ਥੱਲੇ ਉਤਰੇ, ਦਰਵਾਜ਼ਾ ਖੋਲ੍ਹਿਆ ਤੇ ਪਹੁੰਚੇ। ਕਹਿੰਦੇ ਹਾਂ ਇਹ ਮੈਂ ਤਿੰਨ ਗਲਤੀਆਂ ਕੀਤੀਆਂ ਨੇ, ਪਰ ਜਿਹੜਾ ਤੁਸੀਂ ਪਾਪ ਕਮਾ ਰਹੇ ਹੋ ਇਹ ਵੀ ਤਾਂ ਠੀਕ ਨਹੀਂ ਨਾ। ਮੈਂ ਜਿਹੜੀ ਬੇਨਤੀ ਕਰ ਰਿਹਾ, ਕਈ ਵਾਰੀ ਕਿਸੇ ਦਾ ਅਵਗੁਣ ਪਤਾ ਲੱਗ ਜੇ ਮਨੁੱਖ ਨੂੰ ਤੇ ਉਹਦੇ ਆਪਣੇ ਅਵਗੁਣ ਭੁੱਲ ਜਾਂਦੇ ਨੇ ਵੀ ਮੇਰੇ ਅਵਗੁਣ ਕੀ ਨੇ, ਮੇਰੇ ਜੀਵਨ 'ਚ ਕੀ ਕਮੀਆਂ ਨੇ, ਇਹ ਸਭ ਭੁੱਲ ਜਾਂਦਾ ਜੀ ਮਨੁੱਖ। ਕਿਸੇ ਦੇ ਅਵਗੁਣਾਂ ਨੂੰ ਫਰੋਲਣਾ ਬੜਾ ਮਾੜਾ ਗੁਣ ਹੈ ਜੀ, ਪਰ ਆਪਣੇ ਅਵਗੁਣਾਂ ਨੂੰ ਫਰੋਲਣਾ ਸਾਹਿਬ ਕਹਿੰਦੇ ਸਭ ਤੋਂ ਚੰਗਾ ਗੁਣ ਹੈ, ਕਿਉਂਕਿ ਆਪਣੇ ਆਪ ਨੂੰ ਫਰੋਲੇਗਾ ਜਾਂ ਆਪਣੇ ਗੁਣਾਂ ਅਵਗੁਣਾਂ ਨੂੰ ਫਰੋਲੇਗਾ ਤੇ ਸਾਹਿਬ ਜੀ ਕਹਿੰਦੇ ਉਹਨੂੰ ਬਾਹਰ ਵੀ ਕੱਢੇਗਾ, ਉਹਨੂੰ ਦੂਰ ਵੀ ਕਰੇਗਾ। ਇਹ ਮਨੁੱਖ ਦਾ ਸੁਭਾਅ। ਮੈਂ ਜਿਹੜੀ ਬੇਨਤੀ ਕਰ ਰਿਹਾ, ਬਿਨ ਗੁਣ ਕਾਮ ਨਾ ਆਵਈ ਢਹਿ ਢੇਰੀ ਤਨ ਖੇਹ। ਬਿਨਾਂ ਗੁਣਾਂ ਤੋਂ ਇਹ ਸਰੀਰ ਵੀ ਕਿਸੇ ਕੰਮ ਦਾ ਨਹੀਂ ਜੀ। ਜੇ ਗੁਣ ਹੋਣਗੇ ਇਹਦੇ ਅੰਦਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ 'ਚ ਬੇਅੰਤ ਗੁਣ ਜੀ, ਜਿੰਨੇ ਮਰਜ਼ੀ ਗੁਣ ਹਾਸਲ ਕਰ ਲਈਏ ਸੀ। ਮੇਰੇ ਮਨ ਲੈ ਲਾਹਾ ਘਰ ਜਾ।
ਇਹ ਚਲੋ ਉੱਥੇ ਸਿਹਾਰੀ ਹੈ ਜੀ, ਚਲੋ ਇਹ ਵਿਸ਼ੇ ਆਪਾਂ ਫਿਰ ਕਦੇ ਵਿਚਾਰਾਂਗੇ, ਪਰ ਉੱਥੇ ਗੱਲ ਇਹ ਹੈ ਵੀ ਮੇਰੇ ਮਨਾ ਇੱਥੋਂ ਲਾਹਾ ਖੱਟ ਕੇ ਉਸ ਰੱਬ ਦੇ ਘਰ ਵਿੱਚ ਜਾ, ਉਸ ਪਰਮਾਤਮਾ ਦੇ ਘਰ ਵਿੱਚ ਜਾ, ਇੱਥੋਂ ਲਾਹਾ ਖੱਟ ਕੇ, ਇਹਾਂ ਖਾਟ ਚਲੋ ਹਰ ਲਾਹਾ, ਵੀ ਇੱਥੋਂ ਲਾਹਾ ਖੱਟ ਕੇ ਉੱਥੋਂ ਜਾ। ਗੁਰਮੁਖ ਨਾਮ ਸਲਾਹੀਐ ਹਉਮੈ ਨਿਵਰੀ ਭਾਹ। ਭਾਹ ਦਾ ਭਾਵ ਹੈ ਅੱਗ, ਤ੍ਰਿਸ਼ਨਾ, ਤ੍ਰਿਸ਼ਨਾ ਦੀ ਅੱਗ। ਕਹਿੰਦੇ ਗੁਰੂ ਦੇ ਸਨਮੁਖ ਬੈਠ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ, ਜੀਵਨ ਦੇ ਵਿੱਚੋਂ ਹਉਮੈ ਦੀ ਅੱਗ ਮਿਟ ਜਾਣੀ ਹੈ, ਖਤਮ ਹੋ ਜਾਣੀ ਹੈ। ਇਸ ਲਈ ਬੇਨਤੀ ਕਰ ਰਿਹਾ ਵੀ ਇਸ ਸੰਸਾਰ ਦੇ ਵਿੱਚੋਂ ਹਰ ਕਿਸੇ ਨੇ ਕੂਚ ਕਰਨਾ ਜੀ, ਇਹਦੇ ਤੋਂ ਕੋਈ ਬਚਾਅ ਨਹੀਂ ਹੈ ਕਿਸੇ ਦਾ। ਮੌਤ ਨੇ ਹਰ ਕਿਸੇ ਦੇ ਘਰ ਦਾ ਕੁੰਡਾ ਖੜਕਾਣਾ ਜੀ। ਮਨੁੱਖ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵੇ, ਇਸ ਤੋਂ ਬਚਣ ਲਈ ਕਿੰਨਾ ਮਰਜ਼ੀ ਉਦਮ ਕਰ ਲਵੇ, ਪਰ ਅਸਲੀਅਤ ਇਹ ਹੈ ਵੀ ਮੌਤ ਤੋਂ ਕੋਈ ਬਚਿਆ ਨਹੀਂ ਜੀ, ਅੱਜ ਤੱਕ ਕੋਈ ਨਹੀਂ ਬਚਿਆ ਜੀ। ਤੇ ਗੁਰੂ ਸਾਹਿਬ ਜੀ ਨੇ ਸਮਝਾਇਆ, ਜੇ ਮੌਤ ਨੇ ਇੱਕ ਦਿਨ ਕੁੰਡਾ ਖੜਕਾਣਾ ਹੈ ਤਾਂ ਫਿਰ ਸੁਣ, ਉਸ ਪਰਮਾਤਮਾ ਦੇ ਨਾਮ ਨੂੰ ਜਪ, ਉਸ ਪਰਮਾਤਮਾ ਦੇ ਨਾਮ ਨੂੰ ਧਿਆ। ਕਿ ਸਰਬੱਤਰ ਕਾਲੈ, ਸਾਹਿਬ ਜੀ ਮਹਾਰਾਜ ਜੀ ਕਹਿੰਦੇ ਹੇ ਅਕਾਲ ਪੁਰਖ ਜੀ, ਤੁਸੀਂ ਸਾਰਿਆਂ ਨੂੰ ਮੌਤ ਦੇਣ ਵਾਲੇ ਹੋ। ਕਿ ਸਰਬੱਤਰ ਪਾਲੈ, ਤੁਸੀਂ ਸਾਰਿਆਂ ਨੂੰ ਪਾਲਣ ਵਾਲੇ ਹੋ। ਕਿ ਸਰਬੱਤਰ ਹੰਤਾ, ਇੱਥੇ ਹੰਤੇ ਦੇ ਵੀ ਉਹੀ ਅਰਥ ਹੈ ਜੀ, ਮਾਰਨ ਵਾਲਾ, ਤੁਸੀਂ ਸਾਰਿਆਂ ਨੂੰ ਮਾਰਨ ਵਾਲੇ ਹੋ। ਕਿ ਸਰਬੱਤਰ ਗੰਤਾ, ਗੰਤਾ ਦਾ ਭਾਵ ਹੈ ਜਾਣਨ ਵਾਲਾ, ਪਹੁੰਚ ਰੱਖਣ ਵਾਲਾ, ਉਹ ਸਾਰੇ ਜੀਵਾਂ ਤੱਕ ਪਹੁੰਚ ਰੱਖਣ ਵਾਲਾ ਹੈ। ਮੈਂ ਬੇਨਤੀ ਕੀਤੀ, ਮਨੁੱਖ ਦਾ ਭੁਲੇਖਾ ਏ ਵੀ ਉਹਨੂੰ ਨਹੀਂ ਪਤਾ ਲੱਗਿਆ, ਪਰ ਉਹ ਤਾਂ ਸਾਰਿਆਂ ਤੱਕ ਪਹੁੰਚ ਰੱਖਣ ਵਾਲਾ ਹੈ। ਫਿਰ ਉਹਦੇ ਤੋਂ ਲੁਕਾ ਕੇ ਵੀ ਹੋ ਸਕਦਾ ਹੈ, ਉਹਦੇ ਤੋਂ ਛੁਪਾ ਕੇ ਵੀ ਹੋ ਸਕਦਾ ਹੈ, ਉਹਦੇ 'ਚ ਇੰਨੀ ਸਮਰੱਥ ਹੈ ਵੀ ਸਾਰਿਆਂ ਤੱਕ ਉਹ ਪਹੁੰਚ ਰੱਖਦਾ ਹੈ ਜੀ। ਕਿ ਸਰਬੱਤਰ ਗੰਤਾ, ਕਿ ਸਰਬੱਤਰ ਭੇਖੀ, ਹਰੇਕ ਪਹਿਰਾਵੇ ਦੇ ਵਿੱਚ ਤੂੰ ਮੌਜੂਦ ਹੈ। ਹਰੇਕ ਭੇਖ ਦੇ ਵਿੱਚ, ਭੇਖ ਦਾ ਭਾਵ ਹੈ ਪਹਿਰਾਵਾ ਜੀ, ਹਰ ਪਹਿਰਾਵੇ ਦੇ ਵਿੱਚ ਤੂੰ ਵਸਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕਿ ਸਰਬੱਤਰ ਪੇਖੀ, ਪੇਖੀ ਦਾ ਭਾਵ ਵੇਖਣਾ, ਸੰਭਾਲ ਕਰਨਾ। ਪਾਲੈ ਦੇ ਅਰਥ ਵੀ ਉਹੀ ਹੋਏਗਾ ਜੀ, ਪਾਲਣ ਵਾਲਾ, ਸੰਭਾਲ ਕਰਨ ਵਾਲਾ। ਪੇਖੀ ਦੇ ਅਰਥ ਵੀ ਉਹੀ ਹੋਣਗੇ ਜੀ, ਵੇਖਣ ਵਾਲਾ। ਵੇਖਣ ਦਾ ਭਾਵ ਕੀ? ਸੰਭਾਲ ਕਰਨ ਵਾਲਾ, ਪਾਲਣ ਵਾਲਾ।
ਵੀ ਤੂੰ ਸਾਰੇ ਜੀਵਾਂ ਨੂੰ, ਜਿੰਨੇ ਵੀ ਜੀ ਤੂੰ ਸਾਜੇ ਨੇ, ਬਣਾਏ ਨੇ, ਸਾਰਿਆਂ ਨੂੰ ਹੀ ਤੂੰ ਦੇਖਣ ਵਾਲਾ ਹੈ, ਸਾਰਿਆਂ ਦੀ ਤੂੰ ਸੰਭਾਲ ਕਰਨ ਵਾਲਾ ਹੈ। ਕਿ ਸਰਬੱਤਰ ਕਾਜੈ ਕੰਮ ਕਾਜ। ਇਸ ਕੁਦਰਤ ਦੇ ਅੰਦਰ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜਿੰਨਾ ਕੁਝ ਵੀ ਦਿਖ ਰਿਹਾ ਨਾ, ਇਹ ਸਾਰੇ ਤੇਰੇ ਕੀਤੇ ਹੋਏ ਕੰਮ ਨੇ। ਜਿੰਨੇ ਵੀ, ਜੇ ਅਸੀਂ ਆਪਣੇ ਸਰੀਰ ਵੱਲ ਵੀ ਵੇਖੀਏ ਨਾ, ਇਹ ਸਰੀਰ ਦੀ ਘਾੜਤ ਦਾ ਵੀ ਕੰਮ ਕਰਨ ਵਾਲਾ ਪ੍ਰਮਾਤਮਾ ਆਪ ਹੀ ਹੈ ਜੀ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਕਰਤਾ ਪੁਰਖ। ਤੇ ਆਪਾਂ ਬੇਨਤੀ ਕੀਤੀ ਵੀ ਉਹ ਪਰਮਾਤਮਾ ਐਸਾ ਕਰਤਾ ਏ ਵੀ ਉਹ ਅੱਜ ਤੱਕ ਵੀ ਵਿਹਲਾ ਨਹੀਂ ਬੈਠਾ ਜੀ। ਜਦੋਂ ਦੀ ਦੁਨੀਆ ਬਣੀ ਹੈ ਜੀ, ਸੰਸਾਰ ਬਣਿਆ ਜਦੋਂ ਦਾ, ਉਦੋਂ ਤੋਂ ਹੀ ਪਾਲ ਰਿਹਾ, ਸਵਾਸ ਦੇ ਰਿਹਾ, ਜਨਮ ਦੇ ਰਿਹਾ, ਮੌਤ ਦੇ ਰਿਹਾ, ਕਿੰਨਾ ਕੁਝ ਕਰ ਰਿਹਾ ਜੀ, ਬਣਾ ਰਿਹਾ, ਘੜ ਰਿਹਾ ਹੈ, ਉਹ ਸਭ ਕੁਝ ਕਰ ਰਿਹਾ ਏ। ਸਾਹਿਬ ਜੀ ਕਹਿੰਦੇ ਅੱਜ ਤੱਕ ਉਹ ਵਿਹਲਾ ਨਹੀਂ ਬੈਠਾ। ਉਹ ਤਾਂ ਬੜਾ ਵੱਡਾ ਕੀਰਤੀ ਹੈ ਜੀ, ਉਦਮੀ ਹੈ ਤਾਂ ਬੜਾ ਵੱਡਾ ਪਰਮਾਤਮਾ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਜਿੰਨਾ ਕੁਝ ਵੀ ਦਿਖ ਰਿਹਾ, ਚਾਹੇ ਜੀ ਜੰਤ ਦੀ ਸਜਾਵਟਾਂ ਵੀ ਦਿਖ ਰਹੀਆਂ ਨੇ, ਸਾਰਿਆਂ ਦੀ ਸਜਾਵਟਾਂ ਦਾ ਕੰਮ ਕਰਨ ਵਾਲਾ ਤੂੰ ਆਪ ਹੀ ਹੈ, ਪਰਮਾਤਮਾ ਹੀ ਹੈ। ਕਿ ਸਰਬੱਤਰ ਕਾਜੈ ਕਿ ਸਰਬੱਤਰ ਰਾਜੈ, ਰਾਜੈ ਦਾ ਪਰ ਭਾਵ ਹੈ ਪ੍ਰਕਾਸ਼ ਕਰ ਰਿਹਾ ਹੈ, ਹਰ ਥਾਂ ਤੇ ਤੂੰ ਆਪਣਾ ਪ੍ਰਕਾਸ਼ ਕਰ। ਇੱਥੇ ਵੀ ਅਸੀਂ ਵਾਸਾ ਕਰ ਸਕਦੇ, ਲਿਖ ਸਕਦੇ ਹਾਂ ਜੀ ਵੀ ਹਰ ਥਾਂ ਦੇ ਉੱਤੇ ਤੇਰਾ ਜਿਹੜਾ ਏ ਉਹ ਵਾਸਾ ਹੈ। ਕਿ ਸਰਬੱਤਰ ਸੁੱਖ ਹੈ, ਸੁੱਖ ਹੈ ਦਾ ਭਾਵ ਹੈ ਵੀ ਜੀ ਸੁਕਾ ਦੇਣਾ ਜੀ, ਸੁਕਾ ਗਿਆ, ਜਿਹੜੀ ਚੀਜ਼ ਸੁੱਕ ਗਈ ਉਹ ਖਤਮ ਹੋ ਗਈ, ਭਾਵ ਸਾਰਿਆਂ ਨੂੰ ਮੌਤ ਦੇਣ ਵਾਲਾ ਵੀ ਤੂੰ ਆਪ ਹੀ ਹੈ। ਹੁਣ ਦੇਖੋ ਆਪਾਂ ਚੌਦਾਂ ਤੋਂ ਲੈ ਕੇ ਜੇ ਸੋਲ੍ਹਵੇਂ ਛੰਦ ਤੇ ਆਏ ਆ ਜੀ, ਤੇ ਤਿੰਨ ਵਾਰੀ ਗੁਰੂ ਸਾਹਿਬ ਜੀ ਨੇ ਜ਼ਿਕਰ ਵੀ ਕਰ ਦਿੱਤਾ ਮੌਤ ਦਾ, ਵੀ ਸਾਰਿਆਂ ਨੂੰ ਤੂੰ ਮਾਰਨ ਵਾਲਾ। ਹੁਣ ਦੇਖੋ ਕਾਲਾ ਸ਼ਬਦ ਵਰਤਿਆ ਵੀ ਮੌਤ ਦੇਣ ਵਾਲਾ ਹੈ, ਹੰਤਾ ਸ਼ਬਦ ਵਰਤਿਆ ਤੂੰ ਮੌਤ ਦੇਣ ਵਾਲਾ ਹੈ, ਸੁੱਖ ਹੈ ਸ਼ਬਦ ਵਰਤਿਆ ਭਾਵ ਕਿ ਸੁਕਾ ਦੇਣ ਵਾਲਾ, ਭਾਵ ਕਿ ਮੌਤ ਦੇਣ ਵਾਲਾ ਤੂੰ ਆਪ ਹੈ। ਬੁਤਾਦ ਵਿੱਚ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਕਿ ਸਰਬੱਤਰ ਸੁੱਖ ਹੈ ਕਿ ਸਰਬੱਤਰ ਭੁੱਖ ਹੈ। ਇੱਥੇ ਭੁੱਖ ਹੈ ਦਾ ਭਾਵ ਵੀ ਪਾਲਣ ਵਾਲਾ ਜੀ, ਤੂੰ ਸਾਰੇ ਜੀਵ ਜੰਤਾਂ ਨੂੰ ਪਾਲਣ ਵਾਲਾ ਆਪ ਹੈ। ਕਿ ਸਰਬੱਤਰ ਤਰਾਣੈ, ਤਰਾਣੈ ਦਾ ਭਾਵ ਤਾਕਤ, ਜ਼ੋਰ, ਹਰ ਥਾਂ ਦੇ ਉੱਤੇ ਤੇਰਾ ਹੀ ਜ਼ੋਰ ਵਰਤ ਰਿਹਾ ਹੈ, ਤੇਰਾ ਹੀ ਬਲ ਵਰਤ ਰਿਹਾ ਹੈ। ਕਿ ਸਰਬੱਤਰ ਪ੍ਰਾਣੈ, ਪ੍ਰਾਣੈ ਦਾ ਭਾਵ ਹੈ ਪ੍ਰਾਣ ਜੀ। ਹੁਣ ਜਿਨ੍ਹਾਂ ਦੇ ਅੰਦਰ ਵੀ ਪ੍ਰਾਣ ਨੇ ਉਹ ਤੇਰੀ ਕਿਰਪਾ ਦੇ ਨਾਲ ਹੀ ਹੈ ਜੀ। ਤੂੰ ਆਪ ਹੀ ਇੱਕ ਪ੍ਰਾਣ ਹੈ ਜੋ ਸਾਡੇ ਅੰਦਰ ਵਸਦਾ ਹੈ।
ਤੇ ਉਹਦੇ ਕਰਕੇ ਸਾਡੇ ਪ੍ਰਾਣ ਚੱਲ ਰਹੇ ਆ ਜੀ, ਇਹ ਸਵਾਸ ਚੱਲ ਰਹੇ ਆ ਜੀ। ਤੇ ਜਿਸ ਦਿਨ ਉਹ ਨਿਕਲ ਗਿਆ ਤੇ ਸਾਹਿਬ ਜੀ ਕਹਿੰਦੇ ਪ੍ਰਾਣ ਕੋਈ ਰਹਿ ਹੀ ਨਹੀਂ ਜਾਣਾ, ਫਿਰ ਕਿਸੇ ਕੰਮ ਦਾ ਨਹੀਂ ਜੀ ਸਰੀਰ ਤਾਂ। ਕੇਸਰ ਬੱਤਰ ਪ੍ਰਾਣੈ, ਕੇਸ ਬੱਤਰ ਦੇਸੈ, ਦੇਸੈ ਦਾ ਭਾਵ ਕੀ? ਸਾਰੇ ਦੇਸ਼ ਵਿੱਚ ਤੇਰਾ ਵਾਸਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਕੇਸਰ ਬੱਤਰ ਭੇਸੈ, ਸਾਰੇ ਪਹਿਰਾਵੇ ਦੇ ਵਿੱਚ ਤੂੰ ਮੌਜੂਦ ਹੈ। ਕੇਸਰ ਬੱਤਰ ਮਾਨਿਆ, ਸਾਰੇ ਜੀ ਜੰਤ ਜਿਹੜੇ ਨੇ ਉਹ ਤੈਨੂੰ ਹੀ ਮੰਨਦੇ ਨੇ। ਸਦੈਵੰ, ਸਦੈਵੰ ਦਾ ਭਾਵ ਹੈ ਸਦਾ ਲਈ ਪ੍ਰਧਾਨਿਆ, ਤੂੰ ਸਦਾ ਲਈ ਹੀ ਸੰਸਾਰ ਵਿੱਚ ਮੁਖੀ ਹੈ। ਤੂੰ ਹੀ ਕਰਤਾ ਹੈ ਜੀ, ਤੂੰ ਹੀ ਮੁਖੀ ਹੈ, ਤੇਰਾ ਹੀ ਹੁਕਮ ਚੱਲਦਾ ਹੈ। ਜਿੰਦਾ ਹੁਕਮ ਚੱਲਦਾ ਹੋਵੇ ਉਹੀ ਉਹ ਮੁਖੀ ਹੁੰਦਾ ਜੀ। ਤੇ ਇਸ ਕੁਦਰਤ ਦੇ ਅੰਦਰ ਹੁਕਮ ਕੇਵਲ ਪਰਮਾਤਮਾ ਦਾ ਚੱਲਦਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਸੀਂ ਸਦਾ ਲਈ ਹੀ ਪ੍ਰਧਾਨਿਆ ਦਾ ਭਾਵ ਹੈ ਤੁਸੀਂ ਮੁਖੀ ਹੋ। ਕੇਸਰ ਬੱਤਰ ਜਾਪਿਆ, ਸਾਰਾ ਸੰਸਾਰ ਤੇਰੇ ਨਾਮ ਨੂੰ ਜਪਦਾ ਹੈ। ਕੇਸਰ ਬੱਤਰ ਥਾਪਿਆ, ਤੂੰ ਹਰ ਥਾਂ ਦੇ ਉੱਤੇ ਤੂੰ ਕਾਇਮ ਰਹਿਣ ਵਾਲਾ ਹੈ, ਹਰ ਥਾਂ ਦੇ ਉੱਤੇ ਤੂੰ ਮੌਜੂਦ ਹੈ। ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਜੀ। ਇੱਕ ਸੌ ਅਠਾਰਾਂ ਛੰਦ ਤੱਕ ਆਪਾਂ ਇਹ ਵਿਚਾਰ ਕੀਤੀ ਹੈ ਜੀ। ਇਸ ਤੋਂ ਅੱਗੇ ਜਿਵੇਂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰਦੇ ਜਾਣਗੇ, ਜਿੰਨੀ ਕੁ ਸੁਮੱਤ ਬਖਸ਼ਣਗੇ, ਉਸੇ ਤਰ੍ਹਾਂ ਹੀ ਆਪਾਂ ਜਿਹੜੀ ਹੈ ਇਸ ਬਾਣੀ ਦੀ ਵਿਚਾਰ ਜਿਹੜੀ ਹੈ ਉਹ ਆਪਾਂ ਕਰਦੇ ਜਾਵਾਂਗੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ।